ਸਬ ਡਿਵੀਜ਼ਨ ਫਗਵਾੜਾ ਜੁਡੀਸ਼ੀਅਲ ਕੋਰਟ ਕੰਪਲੈਕਸ ਵਿਖੇ ਤਿੰਨ ਜੱਜ ਸਹਿਬਾਨ ਦੀ ਅਗਵਾਈ ਹੇਠ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਪੈਂਡਿੰਗ ਪਏ ਕੇਸਾਂ ਦਾ ਨਿਪਟਾਰਾ ਕੀਤਾ ਗਿਆ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਬਾਰ ਕੌਂਸਲ ਫਗਵਾੜਾ ਦੇ ਪ੍ਰਧਾਨ ਅਰਵਿੰਦਰ ਕੁਮਾਰ ਨੀਟਾ ਨੇ ਕਿਹਾ ਕਿ ਅੱਜ ਲੋਕ ਅਦਾਲਤ ਦਾ ਆਯੋਜਨ ਤਿੰਨ ਤਿੰਨ ਜੱਜ ਸਾਹਿਬਾਨ ਦੀ ਅਗਵਾਈ ਹੇਠ ਕੀਤਾ ਗਿਆ ਹੈ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ। ਸਰ, ਅੱਜ ਜਿਹੜੀ ਲੋਕ ਅਦਾਲਤ ਹੋਈ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਹੋਇਆ। ਇਹਦੇ ਵਿੱਚ ਕਈ ਕੇਸਾਂ ਦੇ ਵਿੱਚ ਜਿਹੜੇ ਔਨ ਮੈਰਿਟ ਤੋਂ ਬਗੈਰ ਜਿਹੜੇ ਫੈਸਲੇ ਹੁੰਦੇ ਆ, ਉਹ ਕੇਸ ਜਿਹੜੇ ਪੁੱਟ ਅਪ ਹੁੰਦੇ ਆ ਤੇ ਨਾਲ ਹੀ ਕੋਈ ਬੈਂਕਾਂ ਦੇ ਜਿਹੜੀ ਕੋਈ ਰਿਕਵਰੀ ਹੁੰਦੀ ਆ, ਜਿਹੜੇ ਅਕਾਊਂਟ ਐਨ ਪੀ ਏ ਹੋ ਜਾਂਦੇ ਆ ਜਾਂ ਉਹਨਾਂ ਦੇ ਪੈਸੇ ਨਹੀਂ ਮਿਲਦੇ, ਉਹ ਕੇਸ ਵੀ ਅੱਜ ਜਿਹੜੇ ਆ ਪੁੱਟ ਅਪ ਹੁੰਦੇ ਆ। ਮੈਂ ਵੱਧ ਤੋਂ ਵੱਧ ਲੋਕਾਂ ਨੂੰ ਕਹੂੰਗਾ ਕਿ ਉਹ ਲੋਕ ਅਦਾਲਤ ਦਾ ਫਾਇਦਾ ਲੈਣ ਤੇ ਵੱਧ ਤੋਂ ਵੱਧ ਆਪਣੇ ਸੈਟਲਮੈਂਟ ਕਰਕੇ ਲੋਕ ਅਦਾਲਤ ਵਿੱਚ ਆਪਣੇ ਕੇਸ ਰ- ਰਖਾਣ, ਤਾਂ ਕਿ ਲਿਟੀਗੇਸ਼ਨ ਜੋ ਹੈ ਉਹ ਘਟੇ ਅਤੇ ਖਤਮ ਹੋਵੇ। ਨਾਲ ਹੀ ਮੈਂ ਆਪਣੇ ਸਾਰੇ ਵਕੀਲ ਸਾਥੀਆਂ ਦਾ ਧੰਨਵਾਦ ਕਰਦਾ ਕਿ ਉਹ ਅੱਜ ਲੋਕ ਅਦਾਲਤ ਵਾਲੇ ਦਿਨ ਇੱਥੇ ਆ ਕੇ ਉਹਨਾਂ ਨੇ ਲੋਕ ਅਦਾਲਤ ਵਿੱਚ ਬੈਠ ਕੇ ਫੈਸਲੇ ਕਰਾਏ ਆ। ਜੈ ਹਿੰਦ। ਸਾਡੇ ਤਿੰਨ ਜੱਜ ਸਹਿਬਾਨ ਸੁਰਪ੍ਰੀਤ ਕੌਰ, ਜਸਵਿੰਦਰ ਸਿੰਘ ਅਤੇ ਸੋਂਧੀ ਮੈਡਮ ਜੱਜ ਸਾਹਿਬ ਨੇ ਆਪਣੀ ਲੋਕ ਅਦਾਲਤ ਵਿੱਚ ਭੂਮਿਕਾ ਨਿਭਾਈ ਹੈ ਤੇ ਮੈਂ ਨਾਲ ਹੀ ਜੱਜਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਲੋਕ ਅਦਾਲਤ ਵਿੱਚ ਬੈਠ ਕੇ ਵੱਧ ਤੋਂ ਵੱਧ ਫੈਸਲੇ ਕਰਾਏ ਹਨ।